ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਉਹ ਇਤਿਹਾਸੀ ਸਥਾਨ ਸਿੱਖ ਸੰਗਤਾਂ ਨੂੰ ਇਸ ਵੀਡੀਓ ਰਾਹੀਂ ਦਰਸ਼ਨ ਕਰਾ ਰਹੇ ਹਾਂ, ਜਿਸ ਸਥਾਨ ਦਾ ਨਾਂ ਹੈ ਦੁੱਧ ਸਾਹਿਬ ਵਾਲਾ ਖੂਹ। ਇਸ ਗੁਰਦੁਆਰਾ ਸਾਹਿਬ ਵਿੱਚ ਉਹ ਅਸਥਾਨ ਹੈ ਜਿੱਥੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਆਪ ਇੱਥੇ ਆਣ ਕੇ ਠਹਿਰੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਜਾ ਜਾ ਕੇ ਸਿੱਧ ਬੈਠੇ ਹੋਏ ਹਨ, ਉਹਨਾਂ ਕੋਲ ਦੁੱਧ ਜਾ ਕੇ ਛਕ ਲੈ ਜੇ ਭੁੱਖ ਲੱਗੀ ਹੈ। ਭਾਈ ਮਰਦਾਨਾ ਜੀ ਜਾ ਕੇ ਜਦੋਂ ਸਿੱਧਾਂ ਕੋਲ ਦੁੱਧ ਮੰਗਦੇ ਹਨ ਤੇ ਸਿੱਧ ਗਾੜੀਓਂ ਕਹਿੰਦੇ ਨੇ, ਤੁਹਾਡਾ ਗੁਰੂ ਸਮਰੱਥ ਹੈ ਤੇ ਉਹਨਾਂ ਕੋਲੋਂ ਜਾ ਕੇ ਦੁੱਧ ਮੰਗ ਹਾਂ। ਜਦੋਂ ਭਾਈ ਮਰਦਾਨੇ ਨੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ, ਮਹਾਰਾਜ, ਉਹਨਾਂ ਨੇ ਨਾਂਹ ਕਰ ਦਿੱਤੀ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਫਿਰ ਇਦਾਂ ਕਰ, ਆਹ ਲੈ ਡੋਲੂ, ਡੋਲੂ ਲੈ ਕੇ ਖੂਹ ਦੇ ਵਿੱਚੋਂ ਤੂੰ ਜਿੰਨਾ ਤੈਨੂੰ ਦੁੱਧ ਚਾਹੀਦਾ ਆਪ ਵੀ ਛਕ ਤੇ ਸਿੱਧਾਂ ਨੂੰ ਛਕਾ। ਇਹ ਉਹ ਇਤਿਹਾਸੀ ਸਥਾਨ ਹੈ ਜਿੱਥੇ ਆਪ ਜੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਸਕਦੇ ਹੋ। ਬਹੁਤ ਅਲੀਸ਼ਾਨ ਸਥਾਨ ਹੈ। ਇਹ ਗੁਰਦੁਆਰਾ ਨਾਨਕ ਮਤੇ ਦੇ ਬਿਲਕੁਲ ਨਜ਼ਦੀਕ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਆਪਣਾ ਪੇਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।